Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਆ, ਉਹ ਲਗਾਤਾਰ ਵਿਗੜਦੀ ਜਾ ਰਹੀ ਆ। ਇਸ ਤਰੀਕੇ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਜਿਨ੍ਹਾਂ ਤੋਂ ਇਹ ਚੀਜ਼ ਹੁਣ ਸਾਬਤ ਹੁੰਦੀ ਆ ਕਿ ਪੰਜਾਬ ਦੇ ਅੰਦਰ ਜਿਹੜੇ ਸ਼ਰਾਰਤੀ ਅਨਸਰ ਨੇ, ਇਦਾਂ ਲੱਗਦਾ ਵੀ ਉਹਨਾਂ ਨੂੰ ਕਿਸੇ ਦਾ ਡਰ ਨਹੀਂ ਰਿਹਾ। ਜਿਹੜਾ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਕੋਟ ਖਾਲਸਾ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਪਾਰੀ ਨੂੰ ਕੁਝ ਅਣਪਛਾਤੇ ਲੋਕਾਂ ਦੇ ਵੱਲੋਂ, ਸ਼ਰਾਰਤੀ ਅਨਸਰਾਂ ਦੇ ਵੱਲੋਂ ਧਮਕੀ ਭਰੀ ਕਾਲਾਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਤੇ ਕਿਹਾ ਜਾ ਰਿਹਾ ਕਿ ਬਈ ਫਿਰੌਤੀ ਮੰਗਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਆ। ਤੁਸੀਂ ਜਿਹੜੀ ਆਪਣੀ ਸਕਰੀਨ ਦੇ ਉੱਤੇ ਤਸਵੀਰਾਂ ਦੇਖ ਰਹੇ ਹੋ, ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕੁਝ ਨੌਜਵਾਨ ਜਿਹੜੇ ਨੇ ਇਸ ਵਪਾਰੀ ਦੀ ਫੈਕਟਰੀ ਅਤੇ ਘਰ ਦੇ ਬਾਹਰ ਘੁੰਮਦੇ ਤੇ ਮੰਡਰਾਉਂਦੇ ਹੋਏ ਨਜ਼ਰ ਆਏ। ਵਪਾਰੀ ਦੇ ਵੱਲੋਂ ਜਿਹੜੇ ਬਿਆਨ ਦਿੱਤੇ ਗਏ ਆ, ਉਹਨਾਂ ਦੇ ਮੁਤਾਬਿਕ ਉਸ ਦਾ ਪੂਰਾ ਪਰਿਵਾਰ ਜਿਹੜਾ ਉਹ ਡਰਿਆ ਹੋਇਆ, ਸਹਿਮਿਆ ਹੋਇਆ। ਪੁਲਿਸ ਦੇ ਕੋਲ ਮਾਮਲੇ ਦੀ ਸ਼ਿਕਾਇਤ ਦਰਜ ਕਰਾਈ ਆ ਤੇ ਵਪਾਰੀ ਹੁਣ ਪੁਲਿਸ ਦੇ ਕੋਲੋਂ ਆਪਣੀ ਸੁਰੱਖਿਆ ਦੀ ਗੁਹਾਰ ਲਾਉਂਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦਾ ਇਹ ਪੂਰਾ ਮਾਮਲਾ, ਜਿੱਥੇ ਪਹਿਲਾਂ ਤਾਂ ਵਪਾਰੀ ਨੂੰ ਧਮਕੀ ਭਰੀ ਕਾਲਾਂ ਕੀਤੀ ਗਈ, ਡਰਾਇਆ ਗਿਆ, ਉਸ ਨੂੰ ਧਮਕਾਇਆ ਗਿਆ ਤੇ ਉਸ ਤੋਂ ਬਾਅਦ ਉਸ ਦੀ ਫੈਕਟਰੀ ਅਤੇ ਘਰ ਦੇ ਆਲੇ ਦੁਆਲੇ ਕੁਝ ਅਣਪਛਾਤੇ ਨੌਜਵਾਨ ਜਿਹੜੇ ਨੇ ਉਹ ਮੰਡਰਾਉਂਦੇ ਹੋਏ ਦੇਖੇ ਗਏ। ਵਪਾਰੀ ਅਤੇ ਉਸ ਦਾ ਪਰਿਵਾਰ ਸਹਿਮ ਦੇ ਮਾਹੌਲ ਦੇ ਵਿੱਚ ਜੀ ਰਿਹਾ ਅਤੇ ਪੁਲਿਸ ਦੇ ਅੱਗੇ ਗੁਹਾਰ ਇਹ ਲਾਈ ਜਾ ਰਹੀ ਆ ਕਿ ਮੇਰੀ ਅਤੇ ਮੇਰੇ ਪਰਿਵਾਰ ਦੀ ਜਿਹੜੀ ਆ ਉਹ ਸੁਰੱਖਿਆ ਕੀਤੀ ਜਾਵੇ। ਵਪਾਰੀ ਦੇ ਵੱਲੋਂ ਜਿਹੜੇ ਸੀਸੀਟੀਵੀ ਫੁਟੇਜ ਜਾਰੀ ਕੀਤੇ ਗਏ ਆ, ਜਿਸ ਦੇ ਵਿੱਚ ਦਾਅਵਾ ਆ ਕਿ ਉਹੀ ਨੌਜਵਾਨ ਨੇ ਜਿਹੜੇ ਧਮਕੀ ਭਰੇ ਕਾਲ ਉਸ ਨੂੰ ਕਰ ਰਹੇ ਨੇ ਤੇ ਰੈਕੀ ਇੱਕ ਤਰੀਕੇ ਦੀ ਉਸ ਦੀ ਕੀਤੀ ਜਾ ਰਹੀ ਹੈ। ਉਸ ਦੇ ਘਰ ਦੇ ਬਾਹਰ, ਉਸ ਦੀ ਫੈਕਟਰੀ ਦੇ ਬਾਹਰ ਜਿਹੜਾ ਇਹਨਾਂ ਨੌਜਵਾਨਾਂ ਦੇ ਵੱਲੋਂ ਉਹ ਡੇਰਾ ਪਾਇਆ ਹੋਇਆ ਤੇ ਜੇ ਵਪਾਰੀ ਜਿਹੜਾ ਉਹ ਡਰ ਦੇ ਮਾਹੌਲ ਦੇ ਵਿੱਚ ਜੀਣ ਨੂੰ ਮਜਬੂਰ ਆ, ਨਾ ਕਿਤੇ ਉਹ ਆ ਸਕਦਾ ਅਤੇ ਨਾ ਜਾ ਸਕਦਾ। ਪੁਲਿਸ ਦੇ ਕੋਲ ਜਦੋਂ ਵਪਾਰੀ ਪਹੁੰਚਿਆ, ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਾਈ, ਲੇਕਿਨ ਕੋਈ ਉਸ ਨੂੰ ਠੋਸ ਜਿਹੜਾ ਕਾਰਵਾਈ ਉਹ ਹੁੰਦੀ ਹੋਈ ਨਜ਼ਰ ਨਹੀਂ ਆ ਰਹੀ। ਵਪਾਰੀ ਆਪਣੀ ਸੁਰੱਖਿਆ ਨੂੰ ਲੈ ਕੇ ਵੀ ਜਿਹੜਾ ਚਿੰਤਤ ਨਜ਼ਰ ਆ ਰਿਹਾ। ਵਪਾਰੀ ਦੇ ਵੱਲੋਂ ਬਾਰ-ਬਾਰ ਇਹ ਗੱਲ ਆਖੀ ਜਾ ਰਹੀ ਹੈ ਕਿ ਹੋ ਸਕਦਾ ਕਿ ਮੇਰੀ ਜਾਨ ਨੂੰ ਵੀ ਖਤਰਾ ਹੋਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ 'ਚ ਘਟਨਾ ਵਾਪਰੀਆਂ ਨੇ, ਤਾੜ-ਤਾੜ ਗੋਲੀਆਂ ਮਾਰੀਆਂ ਜਾਂਦੀਆਂ ਨੇ, ਕਦੇ ਕਿਸੇ ਨੂੰ ਸਰੇਆਮ ਰਸਤੇ ਦੇ ਵਿੱਚ ਰੋਕ ਕੇ ਉਸ ਤੋਂ ਲੁੱਟ-ਖੋਹ ਕੀਤੀ ਜਾਂਦੀ ਆ, ਕਦੇ ਕਿਸੇ ਤੋਂ ਕਿਸੇ ਦਾ ਐਕਟਿਵਾ, ਬਾਈਕ ਖੋਹ ਲਿੱਤਾ ਜਾਂਦਾ ਜਾਂ ਫਿਰ ਰੰਜਿਸ਼ ਦੇ ਵਿੱਚ ਆ ਕੇ ਕਤਲ ਤੱਕ ਕਰਨ ਦੇ ਜਿਹੜੇ ਮਾਮਲੇ ਸਾਹਮਣੇ ਆਏ ਨੇ। ਪਿਛਲੇ ਕੁਝ ਦਿਨਾਂ ਦੀ ਗੱਲ ਕੀਤੀ ਜਾਏ ਤਾਂ ਬੜੀ ਤੇਜ਼ੀ ਦੇ ਨਾਲ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਆ ਉਹ ਵਿਗੜਦੀ ਹੋਈ ਪੰਜਾਬ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਇਦਾਂ ਲੱਗਦਾ ਵੀ ਸ਼ਰਾਰਤੀ ਅਨਸਰਾਂ ਨੂੰ ਹੁਣ ਕਿਸੇ ਦਾ ਨਾ ਤਾਂ ਡਰ ਰਿਹਾ, ਨਾ ਹੀ ਖੌਫ ਰਿਹਾ ਤੇ ਪੁਲਿਸ ਦਾ ਤਾਂ ਮੰਨੋ ਉਹ ਕੰਮ ਹੋ ਗਿਆ ਕਿ ਇਸ ਨੂੰ ਦੇਖ ਕੇ ਵੀ ਚੋਰਾਂ ਦੇ ਵੱਲੋਂ ਤੇ ਜਿਹੜੇ ਸ਼ਰਾਰਤੀ ਅਨਸਰ ਨੇ ਇਹਨਾਂ ਦੇ ਵੱਲੋਂ ਅਣਦੇਖਾ ਕੀਤਾ ਜਾ ਰਿਹਾ। ਇਦਾਂ ਲੱਗਦਾ ਬਈ ਪੁਲਿਸ ਤਾਂ ਸਾਡਾ ਕੁਝ ਵਿਗਾੜ ਹੀ ਨਹੀਂ ਸਕਦੀ, ਕਿਉਂਕਿ ਜਿਹੜੇ ਇਹਨਾਂ ਦੇ ਹੌਸਲੇ ਨੇ ਉਹ ਇੰਨੇ ਬੁਲੰਦ ਨੇ ਕਿ ਇਹਨਾਂ ਨੂੰ ਡਰ ਕਿਸੇ ਦਾ ਨਹੀਂ ਰਿਹਾ। ਸ਼ਰੇਆਮ ਧਮਕੀ ਭਰੇ ਕਾਲ ਕੀਤੇ ਜਾ ਰਹੇ ਨੇ। ਜਦ ਵਿਅਕਤੀ ਨਹੀਂ ਮੰਨਦਾ ਤਾਂ ਉਹਦੀ ਫੈਕਟਰੀ ਦੇ ਅੱਗੇ, ਉਹਦੇ ਘਰ ਦੇ ਅੱਗੇ ਮੰਡਰਾਉਂਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਪੁਲਿਸ ਦਾ ਜਿਹੜਾ ਡੰਡਾ ਉਹ ਮਜ਼ਬੂਤ ਹੋਵੇ ਕਿ ਅਜਿਹਾ ਹੋ ਸਕਦਾ ਕਿ ਜਿਹੜੇ ਸ਼ਰਾਰਤੀ ਅਨਸਰ ਨੇ ਇਹਨਾਂ ਦੇ ਦਿਲਾਂ ਦੇ ਵਿੱਚ ਪੁਲਿਸ ਦਾ ਡਰ ਨਾ ਹੋਵੇ, ਕਿ ਫਿਰ ਇਹ ਸ਼ਰੇਆਮ ਇਸ ਤਰੀਕੇ ਦੇ ਨਾਲ ਕਿਸੇ ਵਪਾਰੀ ਨੂੰ ਤੰਗ ਪਰੇਸ਼ਾਨ ਕਰ ਸਕਦੇ ਨੇ, ਕਿ ਫਿਰ ਸ਼ਰੇਆਮ ਇਸ ਤਰੀਕੇ ਦੇ ਨਾਲ ਕਾਲ ਕਰਕੇ ਕਿਸੇ ਨੂੰ ਧਮਕਾ ਸਕਦੇ ਨੇ, ਜਾਂ ਫਿਰ ਕਿਸੇ ਦੇ ਘਰ ਦੇ ਉੱਤੇ, ਕਿਸੇ ਦੀ ਫੈਕਟਰੀ ਦੇ ਸਾਹਮਣੇ ਇਸ ਤਰੀਕੇ ਦੇ ਨਾਲ ਮੰਡਰਾ ਸਕਦੇ ਨੇ। ਇਸ ਗੱਲ ਦਾ ਸਬੂਤ ਆ ਕਿ ਇਹਨਾਂ ਲੋਕਾਂ ਦੇ ਦਿਲਾਂ ਦੇ ਵਿੱਚੋਂ ਪ੍ਰਸ਼ਾਸਨ ਦਾ ਜਿਹੜਾ ਡਰ ਆ ਉਹ ਮੁੱਕ ਚੁੱਕਿਆ, ਪੁਲਿਸ ਦਾ ਜਿਹੜਾ ਡਰ ਆ ਇਹਨਾਂ ਦੇ ਦਿਲਾਂ ਦੇ ਵਿੱਚੋਂ ਨਿਕਲ ਚੁੱਕਿਆ ਤੇ ਇਹਨਾਂ ਨੂੰ ਲੱਗਦਾ ਕਿ ਕੋਈ ਇਹਨਾਂ ਦਾ ਕੁਝ ਨਹੀਂ ਵਿਗਾੜ ਸਕਦਾ। ਜਿੱਦਾਂ ਇਹ ਚਾਹਣਗੇ ਉੱਦਾਂ ਇਹ ਆਪਣੀ ਮਨਮਰਜ਼ੀ ਕਰਨਗੇ, ਉੱਦਾਂ ਹੀ ਇਹ ਵਾਰਦਾਤ ਕਰਨਗੇ, ਇੱਦਾਂ ਹੀ ਲੋਕਾਂ ਨੂੰ ਜ਼ਖਮੀ ਕਰਨਗੇ, ਤੰਗ ਪਰੇਸ਼ਾਨ ਕਰਨਗੇ। ਲੇਕਿਨ ਪੁਲਿਸ ਨੂੰ ਜਿਹੜਾ ਇਸ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਪੰਜਾਬ ਦੀ ਅਤੇ ਵਪਾਰੀ ਜਿਹੜੇ ਨੇ, ਪੰਜਾਬ ਦੇ ਵਪਾਰੀ ਨੇ ਬਹੁਤ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਨੇ ਤੇ ਦੂਜੇ ਸੂਬਿਆਂ ਦੇ ਵਿੱਚ ਜਿਹੜਾ ਪੰਜਾਬ ਦਾ ਵਪਾਰੀ ਜਾ ਰਿਹਾ, ਕੋਈ ਜਿਹੜੇ ਲੋਕ ਨੇ ਉਹ ਪੰਜਾਬ ਦੇ ਵਿੱਚ ਆਪਣਾ ਪੈਸਾ ਲਾ ਕੇ ਖੁਸ਼ ਨਹੀਂ ਹੈਗੇ। ਜਿਹੜੀਆਂ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ ਉਹਨਾਂ ਦੇ ਵਿੱਚ ਇੱਕ ਗੱਲ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ ਕਿ ਜਿਹੜੇ ਵਪਾਰੀ ਹੁਣ ਜਿਹੜੇ ਨਵੇਂ ਵਪਾਰੀ ਨੇ ਉਹ ਪੰਜਾਬ 'ਚ ਪੈਸਾ ਲਾ ਕੇ ਖੁਸ਼ ਨਹੀਂ, ਉਹ ਗੁਜਰਾਤ, ਹਿਮਾਚਲ, ਬਿਹਾਰ, ਯੂਪੀ, ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਆਪਣੀ ਇੰਡਸਟਰੀ ਲਾ ਰਹੇ ਨੇ, ਕਿਉਂਕਿ ਇੱਥੇ ਗੈਂਗਸਟਰਾਂ ਦੇ ਵੱਲੋਂ ਉਹਨਾਂ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ। ਜਿਹੜੇ ਤਾਜ਼ਾ ਮਾਮਲਾ ਅਸੀਂ ਤੁਹਾਨੂੰ ਰੂਬਰੂ ਕਰਾ ਰਹੇ ਹਾਂ, ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਪਾਰੀ ਨੂੰ ਕੁਝ ਅਣਪਛਾਤੇ ਲੋਕਾਂ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਧਮਕੀ ਭਰੀ ਕਾਲਾਂ ਜਿਹੜੀ ਆ ਉਸ ਨੂੰ ਕੀਤੀਆਂ ਜਾ ਰਹੀਆਂ।